ਬਹੁਤ ਹੀ ਧੰਨਵਾਦੀ ਹਾਂ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ, ਜਿਨ੍ਹਾਂ ਨੇ ਮੇਰੀ ਵਫਾਦਾਰੀ ਨੂੰ, ਮੇਰੇ ਕੰਮ ਨੂੰ ਮੁੱਖ ਰੱਖਦੇ ਹੋਏ ਮੈਨੂੰ ਇਸ ਦੇਸ਼ ਦੇ ਸਭ ਤੋਂ ਵੱਡੇ ਧਾਰਮਿਕ ਤੇ ਸਿਆਸੀ ਸ਼ਹਿਰ ਦੇ ਵਿੱਚ ਲੋਕ ਸਭਾ ਦੀ ਟਿਕਟ ਦੇ ਕੇ ਜਿਹੜਾ ਉਹ ਨਵਾਜਿਆ। ਮੈਂ ਮਾਨ ਸਾਹਿਬ ਦਾ, ਅਰਵਿੰਦ ਜੀ ਦਾ, ਸਮੁੱਚੀ ਹਾਈ ਕਮਾਂਡ ਦਾ ਬਹੁਤ ਧੰਨਵਾਦੀ ਹਾਂ। ਮੈਂ ਮਾਨ ਸਾਹਿਬ ਦੇ ਲਾਗੇ ਬੈਠਾ ਸੀਗਾ, ਕਰਮਜੀਤ ਅਨਮੋਲ ਪਹਿਲਾਂ ਆਇਆ ਤੇ ਮਾਨ ਸਾਹਿਬ ਮੈਂ ਤਰਿਆਨਵੇਂ ਚੁਰਾਨਵੇਂ ਚ ਉਹਨਾਂ ਦਿਨਾਂ ਚ ਗਵਾਚ ਗਿਆ। ਮੈਨੂੰ ਉਹ ਸਭ ਵਕਤ ਯਾਦ ਆ ਗਏ। ਕਰਮਜੀਤ, ਦੁਨੀਆ, ਮਾਨ ਸਾਹਿਬ ਕਹਿੰਦੇ ਕਿ ਅਸੀਂ ਬਦਲ ਦਿਆਂਗੇ ਸਾਰਾ ਕੁਝ। ਸੱਚੀ ਗੱਲ ਹੈ ਕਿ ਜੇ ਇਹ ਪਾਰਟੀ ਨਾ ਬਣਦੀ, ਇਸ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨਾ ਹੁੰਦੇ, ਜੇ ਪੰਜਾਬ 'ਚ ਮਾਨ ਸਾਹਿਬ ਇਸ ਪਾਰਟੀ ਦੀ ਅਗਵਾਈ ਨਾ ਕਰਦੇ, ਤੇ ਸਾਡੇ ਵਰਗੇ ਬੰਦਿਆਂ ਨੂੰ ਕਿਹਨੇ ਐਮਪੀ ਬਣਾਉਣਾ ਹੈ ਮਾਨ ਸਾਹਿਬ? ਅਸੀਂ ਕਿੱਥੋਂ ਐਮਪੀ ਬਣਾਉਣਾ? ਸਾਡੇ ਵਰਗੇ, ਕਰਮਜੀਤ ਵਰਗੇ, ਸ਼ੈਰੀ ਵਰਗੇ ਆਮ ਘਰਾਂ ਦੇ ਮੁੰਡੇ। ਤਿੰਨ ਚਾਰ ਦਿਨ ਪਹਿਲਾਂ ਬੀਬੀਸੀ ਦਾ ਇੱਕ ਪੱਤਰਕਾਰ ਮਾਨ ਸਾਹਿਬ ਆ ਗਿਆ, ਉਹ ਮੈਨੂੰ ਕਹਿੰਦਾ, ਧਾਲੀਵਾਲ ਸਾਹਿਬ ਤੁਹਾਡੀ ਕੀ ਸਮਝਦੇ ਹੋ, ਤੁਸੀਂ ਕੈਬਨਿਟ ਮਿਨਿਸਟਰ ਸੀਗੇ, ਤੁਹਾਡੀ ਤਰੱਕੀ ਹੋਈ ਆ ਜਾਂ ਥੱਲੇ ਨੂੰ ਗਏ? ਤੇ ਮੈਂ ਕਿਹਾ ਮੇਰੀ ਦੋ ਪੱਖਾਂ ਤੋਂ ਤਰੱਕੀ ਹੋਈ ਹੈ। ਪਹਿਲੀ ਤਾਂ ਮੈਂ ਉਹ ਬੰਦਾ ਜਿਹੜਾ ਪੰਜ ਸਾਲ ਦੇ ਵਿੱਚ ਐਮਐਲਏ ਵੀ ਬਣਿਆ, ਮੰਤਰੀ ਵੀ ਬਣਿਆ ਤੇ ਹੁਣ ਮੈਂ ਲੋਕ ਸਭਾ 'ਚ ਜਾ ਰਿਹਾ। ਮੇਰੀ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ। ਔਰ ਦੂਜੀ ਮੇਰੀ ਤਰੱਕੀ ਹੋਈ ਹੈ ਕਿ ਗੁਰੂ ਰਾਮਦਾਸ ਜੀ ਦੀ ਨਗਰੀ ਜਿਹੜੀ ਹੈ, ਮੈਨੂੰ ਮੇਰੇ ਮੁੱਖ ਮੰਤਰੀ ਨੇ ਉੱਥੇ ਸੇਵਾ ਕਰਨ ਦਾ ਮੌਕਾ ਦਿੱਤਾ। ਜਿਹੜੇ ਮਹਿਕਮੇ ਮਾਨ ਸਾਹਿਬ ਨੇ ਮੈਨੂੰ ਸਰਕਾਰ ਦੇ ਵਿੱਚ ਦਿੱਤੇ ਸੀਗੇ, ਉਹ ਮਹਿਕਮੇ ਜਿੱਦਾਂ ਚੱਲੇ, ਜਿੱਦਾਂ ਮੈਂ ਚਲਾਏ, ਮਾਨ ਸਾਹਿਬ ਨੂੰ ਪਤਾ, ਸਾਰੀ ਤੁਹਾਨੂੰ ਪਤਾ।
ਜਦੋਂ ਅਸੀਂ ਜ਼ਮੀਨਾਂ ਛਡਾਉਣੀਆਂ ਸ਼ੁਰੂ ਕੀਤੀਆਂ ਤੇ ਜੇ ਮਾਨ ਸਾਹਿਬ ਮੇਰੇ ਮੋਢੇ ਤੇ ਹੱਥ ਨਾ ਰੱਖਦੇ, ਜੇ ਮੈਨੂੰ ਹੱਲਾਸ਼ੇਰੀ ਨਾ ਦਿੰਦੇ, ਤੇ ਸਰ ਮੈਂ ਗਿਆਰਾਂ ਹਜ਼ਾਰ ਏਕੜ ਜ਼ਮੀਨ ਨਹੀਂ ਛੁਡਾ ਸਕਦਾ, ਇੰਨਾ ਕਰਕੇ ਛੁਡਾ ਦੀ। ਪਰ ਉਹ ਕੰਮ ਬਹੁਤ ਵੱਡਾ ਸੀਗਾ। ਐਨ ਆਰ ਆਈ ਨੌ ਮਿਲਣੀਆਂ ਕੀਤੀਆਂ ਦੋ ਸਾਲਾਂ ਦੇ ਵਿੱਚ, ਪੰਦਰਾਂ ਸੌ ਕੇਸ ਹੱਲ ਕੀਤਾ। ਐਨ ਆਰ ਆਈ ਵੀ ਕਹਿੰਦੇ ਕਿ ਸਾਡੀ ਕੋਈ ਗੱਲ ਨਹੀਂ ਸੁਣਦਾ। ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਮਾਨ ਸਾਹਿਬ ਨੇ ਅਫਸਰਾਂ ਨੂੰ ਕਿਹਾ, ਸਾਰੇ ਅਫਸਰ ਐਨ ਆਰ ਆਈ ਦੇ ਅੱਗੇ ਡੀ ਸੀ, ਐਸ ਐਸ ਪੀ ਸਾਹਿਬ, ਡੀ ਆਈ ਜੀ, ਤਹਿਸੀਲਦਾਰ ਸਭ ਅਫਸਰ ਬਹਿੰਦੇ ਸੀਗੇ। ਦੋ ਸਾਲ ਦੇ ਵਿੱਚ ਉੱਨੀ ਐਨ ਆਰ ਆਈ ਮਿਲਣੀਆਂ ਕੀਤੀਆਂ ਔਰ ਮੈਂ ਇਸ ਗੱਲ ਤੋਂ ਖੁਸ਼ ਹਾਂ ਕਿ ਮੈਂ ਆਪਣੇ ਕੰਮ ਨੂੰ ਪੂਰੀ ਜ਼ਿੰਮੇਵਾਰੀ ਨਾਲ ਨਿਭਾਇਆ। ਹੁਣ ਵੀ ਜਿੱਥੇ ਮਾਨ ਸਾਹਿਬ ਸਾਨੂੰ ਭੇਜ ਰਹੇ ਆ, ਜਿਹੜੇ ਬੰਦੇ ਬੈਠੇ, ਮਾਨ ਸਾਹਿਬ ਇੱਕ ਨਵਾਂ ਸਰੂਪ ਜਿਹੜਾ ਹੋਊਗਾ ਵਿਧਾਨ ਸਭਾ ਦਾ, ਪਰ ਲੋਕ ਸਭਾ ਦਾ, ਕਿ ਉੱਥੇ ਇਦਾਂ ਦੇ ਲੋਕ ਜਾ ਕੇ ਬੈਠੇ ਹੋਣਗੇ। ਇਹ ਇੱਕ ਨਵਾਂ ਸਰੂਪ ਹੋਊਗਾ ਕਿ ਆਮ ਕਿਰਤੀਆਂ ਦੇ ਮੁੰਡੇ, ਆਮ ਬੰਦੇ ਜਿਹੜੇ ਆ ਉਹ ਲੋਕ ਸਭਾ ਵਿੱਚ ਬੈਠੇ ਹੋਣਗੇ ਔਰ ਤੁਹਾਡੀ ਆਵਾਜ਼ ਗੂੰਜੂਗੀ। ਅਸੀਂ ਤੁਹਾਡੀ ਆਵਾਜ਼ ਬਣ ਕੇ ਔਰ ਜਿਹੜੇ ਲੋਕ ਪੰਜਾਬ ਨਾਲ ਵਿਤਕਰਾ ਕਰਦੇ ਆ, ਜਿਹੜੀਆਂ ਅੜਚਣਾਂ ਤੁਹਾਡੇ ਰਾਹ 'ਚ ਪਾਉਂਦੇ ਆ ਰੰਗਲਾ ਪੰਜਾਬ ਬਣਾਉਣ ਦੀਆਂ, ਤੁਸੀਂ ਜਿਹੜਾ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹੋ, ਦਿੱਲੀ ਵਾਲੇ ਉਹ 'ਚ ਜਿਹੜੀਆਂ ਅੜਚਣਾਂ ਪਾਉਂਦੇ ਆ, ਮੈਂ ਤੇ ਮੇਰੇ ਸਾਰੇ ਸਾਥੀ ਉਹ ਅੜਚਣਾਂ ਨੂੰ ਦਿੱਲੀ ਜਾ ਕੇ ਦੂਰ ਕਰ ਦਿਆਂਗੇ। ਤੁਸੀਂ ਘਬਰਾਓ ਨਾ, ਤੁਹਾਨੂੰ ਪੰਜਾਬ ਦੇ ਵਿੱਚ ਕੰਮ ਕਰਨ ਦਾ ਮਜ਼ਾ ਆ ਜਾਊਗਾ। ਸੋ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ। ਰਾਤੀ ਮੈਂ ਬਾਰਾਂ ਵਜੇ ਪ੍ਰਚਾਰ ਕਰਕੇ ਗਿਆ ਸੀਗਾ ਤੇ ਮੁੜ ਕੇ ਮੈਂ ਜਾ ਕੇ ਨੈੱਟ ਤੇ ਕੁਝ ਵੇਖ ਰਿਹਾ ਸੀ ਤੇ ਮੇਰੀ ਵਾਈਫ ਕਹਿੰਦੀ ਸੌਂ ਜਾ, ਕੀ ਵੇਖੀ ਜਾਂਦਾ? ਮੈਂ ਕਿਹਾ ਮੈਂ ਲੱਭਣ ਡਿਆ ਲੋਕ ਸਭਾ 'ਚ ਕਿੰਨਾ ਨਾ ਵਾਹ ਪੈਣਾ, ਪੰਜਾਬ ਵਾਲੇ ਜਿੱਥੇ ਲੱਭ ਲਏ ਬੜੀ ਛੇਤੀ। ਤੇ ਮੈਂ ਕਈ ਵੇਖੇ ਵੀ ਕਿਹੜੇ ਕਿਹੜੇ ਬੰਦੇ ਆ ਜਿਹੜੇ ਸਾਡੀ ਪਾਰਟੀ ਦੇ ਵਿਰੋਧੀ ਆ, ਸਾਡੀ ਪਾਰਟੀ ਨਾਲ ਜਿਹੜੇ ਖਹਿੰਦੇ ਆ, ਉਹਨਾਂ ਨੂੰ ਕਿੱਦਾਂ ਉੱਥੇ ਜਵਾਬ ਦੇਣਾ। ਪੰਜਾਬ ਮਾਨ ਸਾਹਿਬ, ਅਸੀਂ ਪੰਜਾਬ ਦੇ ਮਦਈ ਬਣਾਂਗੇ, ਆਪਣੇ ਹਲਕਿਆਂ ਦੇ ਬਣਾਂਗੇ ਔਰ ਪੰਜਾਬ ਨੂੰ ਰੰਗਲਾ ਬਣਾਉਣ ਵਿੱਚ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਰ ਕੰਮ ਕਰਾਂਗੇ। ਸੱਚੀ ਗੱਲ ਜੇ ਕਿ ਮੈਂ ਮਾਨ ਸਾਹਿਬ ਨੂੰ ਵੇਖ ਕੇ ਜਜ਼ਬਾਤੀ ਹੋ ਜਾਂਦਾ ਕਿ ਅਸੀਂ ਵੀ ਸਰ, ਅਸੀਂ ਵੀ ਲੋਕ ਸਭਾ ਦੇ ਮੈਂਬਰ ਬਣ ਰਹੇ ਹਾਂ, ਇਹ ਮਾਨ ਸਾਹਿਬ ਦੀ ਦੇਣ ਹੈ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਜੀ। ਸਾਡੇ ਅਗਲੇ ਲੋਕ ਸਭਾ ਉਮੀਦਵਾਰ।
Subscribe to One India channel and never miss an update.